ਆਏ ਦਿਨ ਹੀ ਸੜਕੀ ਹਾਦਸੇ ਵਾਪਰਦੇ ਰਹਿੰਦੇ ਨੇ, ਤਾਂ ਅਜਿਹੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਦੋ ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ ਹੈ, ਜਿਸ ਦੇ ਵਿੱਚ ਕੀਮਤੀ ਜਾਨਾਂ ਜਾ ਚੁੱਕੀਆਂ ਨੇ। ਅਜਿਹਾ ਇੱਕ ਮਾਮਲਾ ਗੜਸ਼ੰਕਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਗੜਸ਼ੰਕਰ ਬੰਗਾ ਰੋਡ ਦੇ ਨਜ਼ਦੀਕ ਸਿਨੇਮਾ ਰੋਡ ਤੋਂ ਜਿੱਥੇ ਕਿ ਦੋ ਟਰੈਕਟਰਾਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਜਾਂਦੀ ਹੈ, ਤਾਂ ਦੋਨੋਂ ਵਾਹਨ ਜਿਹੜੇ ਨੇ ਅ, ਬਿਲਕੁਲ ਟੁੱਟ ਭੱਜ ਜਾਂਦੇ ਨੇ, ਜਿਨ੍ਹਾਂ ਦਾ ਕੁਝ ਵੀ ਨਹੀਂ ਬਚਦਾ। ਤਾਂ ਇੱਕ tractor ਚਾਲਕ ਦਾ ਅ, ਚਾਲਕ ਨੂੰ ਥੋੜੀਆਂ ਜਿਹੀਆਂ ਸੱਟਾਂ ਲੱਗ ਜਾਂਦੀਆਂ ਨੇ, ਜਿਸ ਨੂੰ ਗੜਸ਼ੰਕਰ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਉਸ ਦਾ ਇਲਾਜ ਕੀਤਾ ਜਾਂਦਾ। ਤਾਂ ਮੌਕੇ ਤੇ ਪੁਲਿਸ ਪਾਰਟੀ ਵੀ ਪਹੁੰਚ ਜਾਂਦੀ ਹੈ ਤਾਂ ਪੂਰੇ ਮਾਮਲੇ ਦੀ ਜਾਂਚ ਕਰਦੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ tractor ਜਿਹੜਾ ਹੈ ਗੜਸ਼ੰਕਰ ਤੋਂ ਬੰਗਾ ਜਾ ਰਿਹਾ ਸੀ, ਤਾਂ ਇੱਕ tractor ਸਵਰਾਜ ਜੋ ਕਿ ਅ, ਬੰਗਾ ਤੋਂ ਅ, ਗੜਸ਼ੰਕਰ ਨੂੰ ਆ ਰਿਹਾ ਸੀ, ਤਾਂ ਜਦੋਂ ਨਜ਼ਦੀਕ ਪਹੁੰਚੇ ਨੇ ਤਾਂ ਇੱਕ ਦੂਜੇ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ ਤੇ ਇੱਕ ਬੱਸ ਵੀ ਜਿਹੜੀ ਹੈ ਉਸ ਨਾਲ ਵੀ ਇੱਕ tractor ਜਿਹੜਾ ਖਹਿ ਜਾਂਦਾ, ਤਾਂ ਦੋਨੋਂ tractor ਪਲਟ ਜਾਂਦੇ ਨੇ, ਜਿਸ ਦੇ ਵਿੱਚ ਇੱਕ tractor ਚਾਲਕ ਦੇ ਮਾਮੂਲੀ ਜੀਆਂ ਸੱਟਾਂ ਲੱਗਦੀਆਂ ਨੇ। ਤਾਂ ਮੌਕੇ ਤੇ ਪੁਲਿਸ ਪਾਰਟੀ ਪਹੁੰਚਦੀ ਹੈ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਜ਼ਰਾ ਤੁਸੀਂ ਵੀ ਸੁਣੋ।
ਇਹ ਭਾਜੀ ਆਪਣਾ ਨਾ ਆਹ ਜਿਹੜਾ tractor ਆ ਜਿਹੜਾ ਬ- ਬੱਸ ਦੇ ਨਾਲ ਖੜਾ ਵਾ, ਇਹ ਇਧਰੋਂ ਆ ਰਿਹਾ ਸੀ ਇਹ ਪਾਸਿਓਂ, ਉਹ ਦੂਜਾ ਆ ਰਿਹਾ ਸੀ ਉਧਰੋਂ ਦੂਜੀ ਸਾਈਡ ਤੋਂ, ਬੰਗੇ ਵਾਲੀ ਸਾਈਡ ਤੋਂ। ਆਹ ਜਿਹੜਾ ਇਹਨੂੰ ਖਰੇ ਨੀਂਦ ਆ ਗਈ ਆ, ਇਹਨੇ ਉਹਦੇ ਵਿੱਚ ਮਾਰਿਆ ਜਾ ਕੇ। ਇਹਦੀਆਂ ਅੱਖਾਂ ਦੱਸਦੇ ਸਾਰੇ ਬੰਦ ਸੀ ਜਦੋਂ ਚਲਾਉਣ ਡਿਆ ਸੀ।
ਬਹੁਤ ਮਾੜਾ ਭਾਈ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਤੇ ਉਹ ਪਰਲੇ ਦੇ ਸੱਟ ਪੇਟ ਲੱਗੀ ਆ, ਬਚਾ ਸਾਡੀ ਬੱਸ ਨੂੰ ਲੱਗ ਗਿਆ ਮਾੜਾ ਜਿਹਾ, ਬਚਾ ਹੀ ਆ।
ਅ, ਅੱਜ ਸਾਨੂੰ ਹੁਣੇ ਜਸਟ ਪਤਾ ਲੱਗਿਆ ਸੀਗਾ ਕਿ ਬੰਗਾ ਰੋਡ ਤੇ ਜਿਹੜੇ ਦੋ tractor ਟਰੈਲੀਆਂ ਹੈਗੀਆਂ ਆਪਸ ਵਿੱਚ ਭਿੜ ਗਏ ਆ, ਜਿਹਦੇ ਅਸੀਂ ਜਿਹੜਾ ਹੈਗਾ ਸਮੇਤ ਪੁਲਿਸ ਪਾਰਟੀ ਦੇ ਮੌਕਾ ਤੇ ਪੁੱਜੇ ਹਾਂ। ਆ ਕੇ ਮੌਕਾ ਦੇਖਿਆ ਤੇ ਇੱਕ tractor ਜਿਹੜਾ ਹੈਗਾ ਸਵਰਾਜ ਅੱਠ ਸੌ ਪਚਵੰਜਾ, ਇਹ ਗੜ੍ਹਸ਼ੰਕਰ ਸਾਈਡ ਤੋਂ ਬੰਗਿਆ ਰੋਡ ਨੂੰ ਜਾ ਰਿਹਾ ਸੀਗਾ ਤੇ ਦੂਸਰਾ ਵੀ tractor ਸਵਰਾਜ ਹੀ ਹੈਗਾ, ਉਹ ਵੀ ਖਾਲੀ ਸੀਗਾ ਤੇ ਇਹ ਵੀ ਖਾਲੀ ਸੀ ਦੋਨੋਂ tractor ਟਰੈਲੀ। ਤੇ ਇਹ ਜਿਹੜਾ tractor ਟਰੈਲੀ ਵਾਲਾ ਹੈਗਾ ਜਿਹੜਾ ਗੜ੍ਹਸ਼ੰਕਰ ਸਾਈਡ ਤੋਂ ਬੰਗਿਆ ਰੋਡ ਨੂੰ ਜਾ ਰਿਹਾ ਸੀ, ਇਹਨੇ ਰੋਂਗ ਸਾਈਡ ਤੇ ਲਿਆ ਕੇ ਉਸ tractor 'ਚ ਮਾਰਿਆ ਤੇ ਬਾਕੀ ਉਹਦੇ ਸੱਟਾਂ ਲੱਗਿਆ, ਉਹਨੂੰ ਹਸਪਤਾਲ ਭੇਜਿਆ ਗਿਆ ਦੂਜੇ tractor ਵਾਲੇ ਨੂੰ, ਤੇ ਉਹ ਤੋਂ ਬਾਅਦ ਹਸਪਤਾਲ ਜਾ ਕੇ ਬਿਆਨ ਕਲਮਬੱਧ ਕਰਕੇ ਜੈਸੀ ਸੂਰਤ ਹੋਵੇਗੀ ਵੈਸੀ ਕਾਰਵਾਈ ਅਮਲ 'ਚ ਲਿਆਂਦੀ। ਹਾਂ, ਵੈਸੇ ਬਚਾਇਆ, ਕੈਜੁਅਲਟੀ ਕੋਈ ਨਹੀਂ ਹੈਗੀ, ਥੋੜ੍ਹੀ ਬਹੁਤੀਆਂ ਸੱਟਾਂ ਹੈਗੀਆਂ ਤੇ ਉਹਦੇ ਅਕੋਰਡਿੰਗ ਜੋ ਵੀ ਉਹਨਾਂ ਦੇ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕੀਤੀ ਜਾਊਗੀ।